ਧੰਨ ਗੁਰੂ ਰਾਮਦਾਸ ਜੀ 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 ਪਿਆਰ ਦਾਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਰੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਧੰਨ ਗੁਰੂ ਰਾਮਦਾਸ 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 ਜੀ ਪਿਆਰ ਦਾ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਰੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਪਰਮ ਸਨਮਾਨਯੋਗ ਸ਼ਬਦ ਗੁਰੂ ਜਗੁ ਜਗ ਅਟਲ ਤਨ ਧਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦਾ ਆਨੰਦ ਮਾਣ ਰੇ ਸਾਧ ਸੰਗਤ ਜੀਓ ਆਓ ਜਿਹਨੇ ਇੱਥੇ ਬੈਠੇ ਹੋ ਜਿਹਨੇ ਇੱਕ ਰੰਝ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਿਹਾ ਦੋਵੇਂ ਹੱਥ ਜੋੜ ਲਓ ਜੀ ਸਤਗੁਰੂ ਜੀ ਵੱਲੋਂ ਬੁਲੰਦ ਕੀਤੀ ਫਲਾਪਤੇ ਬਲਾਓ ਅਦਬ ਸਤਕਾਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਰਤیاں ਲੈ ਜੋ ਜੀ ਰਾਈ ਭੂਏ ਦੀ ਤਲਵੰਡੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਘਾਰੇ ਤੋਂ 10 ਸਾਲ ਪਹਿਲਾਂ ਨਾਮਯਾ ਜੀ ਭਾਈ ਬਧਰਾ ਜੀ ਇਹਨਾਂ ਦੇ ਘਰੋਂ ਬੀਬੀ ਲਖੋ ਜੀ 1459 ਦੇ ਵਿੱਚ ਅਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ ਨਾਮ ਰੱਖਿਆ ਦਾਨਾ ਹੁਣ ਪਿਤਾ ਜੀ ਵੀ ਸੁਰ ਦਾ ਗਿਆਨ ਰੱਖਦੇ ਨੇ ਹੈਨ ਮਰਾਸੀ ਲੋਕਾਂ ਦੇ ਘਰ ਗਾਉਂਦੇ ਨੇ ਬਜਾਉਂਦੇ ਨੇ ਜੋ ਲੋਕ ਇਹਨਾਂ ਨੂੰ ਮਾਇਆ ਦਿੰਦੇ ਨੇ ਉਹਦੇ ਨਾਲ ਗੁਜ਼ਾਰਾ ਹੁੰਦਾ ਹੈ ਤੇ ਬੀਬੀ ਲੱਖੋ ਜਿਹੀ ਲੋਕਾਂ ਦੇ ਘਰ ਕੰਮ ਕਰਦੇ ਨੇ ਪਾਹ ਮਿਹਨਤ ਕਰਦੇ ਨੇ ਘਰ ਦਾ ਗੁਜ਼ਾਰਾ ਹੋ ਰਿਹਾ ਹੈ ਹੁਣ ਇਹ ਦਾਨਾ ਜੀ ਆਪਣੇ ਪਿਤਾ ਦੇ ਕੋਲੋਂ ਸੁਰਤਾਲ ਦਾ ਗਿਆਨ ਸਿੱਖਦੇ ਨੇ ਏ ਵੀ ਵਧੀਆ ਗਵਈਏ ਬਣ ਗਏ ਇਧਰੋਂ 1469 ਦੇ ਵਿੱਚ ਰਾਏ ਭੂਜੀ ਤਲਵੰਡੀ ਸਤਗੁਰੂ ਜੀ ਦਾ ਪ੍ਰਕਾਸ਼ ਹੁੰਦਾ ਹੈ ਸਮਾਂ ਬੀਤਦਾ ਹੈ ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਇੱਕ ਦਰਖਤ ਥਲੇ ਬੈਠੇ ਹੁੰਦੇ ਨੇ ਤੇ ਭਾਈ ਮਰਦਾਨਾ ਜੀ ਨਾ ਕੁਝ ਗਾ ਰਹੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੰਨਾਂ 'ਚ ਇਹ ਆਵਾਜ਼ ਪੈਂਦੀ ਹੈ ਕਹਿੰਦੇ ਬੜਾ ਸੁਰ ਦੇ ਵਿੱਚ ਗਾ ਰਿਹਾ ਕੋਈ ਗੁਰੂ ਨਾਨਕ ਪਾਤਸ਼ਾਹ ਆਪ ਚੱਲ ਕੇ ਜਾਂਦੇ ਨੇ ਕਹਿੰਦੇ ਤੁਸੀਂ ਬੜੇ ਸੁਰ ਵਿੱਚ ਗਾ ਰਹੇ ਹੋ ਤੁਸੀਂ ਕੌਣ ਹੋ ਤੁਹਾਡਾ ਨਾਮ ਕੀ ਹੈ ਉਸ ਵੇਲੇ ਜੋ ਭਾਈ ਮਰਦਾਨਾ ਜਿਹਦਾ ਪਹਿਲਾ ਨਾਮ ਦਾਨਾ ਕਹਿੰਦਾ ਜੀ ਮੈਂ ਮਰਾਸੀਆਂ ਦਾ ਮੁੰਡਾ ਮੇਰੀ ਅਮੀ ਨੇ ਮੇਰੇ ਅੱਬੂ ਦੇ ਨਾਮ ਰੱਖਿਆ ਦਾਨਾ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੁਹਾਨੂੰ ਸੁਰ ਦਾ ਗਿਆਨ ਹੈ ਤੁਸੀਂ ਗੀਤ ਬੋਲਦੇ ਹੋ ਮੇਰਾ ਸਾਥ ਦਿਓ ਅਸੀਂ ਇਹ ਰਾਗ ਦੇ ਵਿੱਚ ਨੇ ਸ਼ਬਦ ਨੂੰ ਮਿਲਾ ਕੇ ਗਾਈਏ ਤੇ ਦੀਨ ਤੇ ਦੁਨੀਆ ਤੁਹਾਡੇ ਦੋਨੋਂ ਸਵਾਰੇ ਜਾਣਗੇ ਭਾਈ ਮਰਦਾਨਾ ਜੀ ਆਖਣ ਲੱਗੇ ਮੇਰੇ ਕੁਟੰਬ ਦਾ ਕੀ ਬਣੇਗਾ ਹੇ ਬਾਬਾ ਜੇ ਤੇਰੇ ਨਾਲ ਮੈਂ ਖੁਦਾ ਦੀ ਸਿਫਤ ਕਰਨੀ ਸ਼ੁਰੂ ਕਰ ਦਿੱਤੀ ਮੇਰੇ ਕੁਟੰਬ ਦਾ ਭਾਂ ਪਰਿਵਾਰ ਦਾ ਕੀ ਬਣੇਗਾ ਉਹ ਤਾਂ ਭੁੱਖਾ ਮਰ ਜਾਵੇਗਾ ਤੋ ਗੁਰੂ ਨਾਨਕ ਜੀ ਕਹਿੰਦੇ ਤੂੰ ਪਰਿਵਾਰ ਦੀ ਚਿੰਤਾ ਨਾ ਕਰ ਜਿਸ ਪਰਮੇਸ਼ਰ ਨੇ ਪਰਿਵਾਰ ਨੂੰ ਪੈਦਾ ਕੀਤਾ ਹੈ ਤੇਰੇ ਪਰਿਵਾਰ ਦੀ ਚਿੰਤਾ ਫਿਰ ਉਸ ਪਰਮੇਸ਼ਰ ਵਾਹਿਗੁਰੂ ਜੀ ਨੇ ਹੋਵੇਗੀ ਸਤ ਸੰਗਿਓ ਇਧਰੋਂ ਜਦੋਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਰਮਾਈ ਹੁੰਦੀ ਹੈ ਨਾ ਸਤਗੁਰੂ ਜੀ ਨੂੰ ਬੜਾ ਸੋਹਣਾ ਚੋਲਾ ਪਵਾਇਆ ਜਾਂਦਾ ਹੈ ਤੇ ਸ਼ਾਮ ਦਾ ਵੇਲਾ ਹੁੰਦਾ ਹੈ ਭਾਈ ਮਰਦਾਨਾ ਜੀ ਕਹਿੰਦੇ ਸਤਗੁਰੂ ਅੱਜ ਤੁਸੀਂ ਬੜੇ ਸੋਹਣੇ ਲੱਗਦੇ ਹੋ ਤੁਹਾਨੂੰ ਇਹ ਚੋਲਾ ਬੜਾ ਫੱਬਦਾ ਪਿਆ ਹੈ ਤੁਗੁਰ ਨਾਨਕ ਪਾਸ਼ਾ ਨੇ ਪਤਾ ਕੀ ਕਹਿੰਦੇ ਕਹਿੰਦੇ ਮਰਦਾਨਾ ਜੀ ਤੁਹਾਨੂੰ ਇਹ ਚੋਲਾ ਵਧੀਆ ਲੱਗਦਾ ਸਤਿਗੁਰੂ ਬਹੁਤ ਵਧੀਆ ਲੱਗਦਾ ਪਿਆ ਤੁਹਾਡੇ ਤੇ ਬੜਾ ਫੱਬਦਾ ਪਿਆ ਤੇ ਗੁਰਨਾਨਕ ਪਾਸ਼ਾ ਨੇ ਪਤਾ ਕੀ ਕੀਤਾ ਵੇਖੋ ਸਿੱਖ ਤੇ ਗੁਰੂ ਦਾ ਪਿਆਰ ਕਿਹੋ ਜਿਹਾ ਹੁੰਦਾ ਹੈ ਗੁਰਨਾਨਕ ਜੀ ਨੇ ਚੋਲਾ ਉਤਾਰਿਆ ਆਮ ਦੂਸਰਾ ਚੋਲਾ ਪਾ ਲਿਆ ਤੇ ਭਾਈ ਮਰਦਾਨਾ ਜੀ ਨੂੰ ਆਖਣ ਲੱਗੇ ਭਾਈ ਮਰਦਾਨਾ ਜੀ ਇਹ ਚੋਲਾ ਤੁਸੀਂ ਪਾ ਲੋ ਹੁਣ ਭਾਈ ਮਰਦਾਨਾ ਜੀ ਨੇ ਉਹ ਚੋਲਾ ਪਾਇਆ ਤੇ ਭਾਈ ਮਰਦਾਨਾ ਜੀ ਨੂੰ ਚੋਲਾ ਬੜਾ ਫੱਬਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਮਰਦਾਨਾ ਜੀ ਤੁਸੀਂ ਵੀ ਬੜੇ ਸੋਹਣੇ ਲੱਗਦੇ ਪਏ ਜੇ ਹੁਣ ਤੇ ਗੁਰੂ ਨਾਨਕ ਜੀ ਕਹਿੰਦੇ ਮਰਦਾਨਾ ਜੀ ਇਹ ਚੋਲਾ ਕਿਹਦਾ ਹੈ ਸਤਿਗੁਰੂ ਇਹ ਚੋਲਾ ਟਵਾੜਾ ਹੈ ਤੁਗੁਰ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਮਰਦਾਨਾ ਜੀ ਇੱਕ ਗੱਲ yaad ਰੱਖਿਓ ਇੱਕ ਗੱਲ yaad ਰੱਖਿਓ ਭਾਈ ਮਰਦਾਨਾ ਜੀ ਅੱਜ ਤੁਸੀਂ ਸਾਡਾ ਚੋਲਾ ਪਾਇਆ ਹੈ ਉਹ ਅੱਜ ਤੋਂ ਬਾਅਦ ਉਸ ਕਰਤਾਰ ਤੋਂ ਇਲਾਵਾ ਕਿਸੇ ਅੱਗੇ ਝੋਲੀ ਨਹੀਂ ਏਡਣੀ ਭਾਈ ਮਰਦਾਨਾ ਜੀ ਅੱਜ ਤੁਸੀਂ ਸਾਡਾ ਚੋਲਾ ਪਾ ਲਿਆ ਹੈ ਅਜ ਤੋਂ ਬਾਅਦ ਉਸ ਨਿਰੰਕਾਰ ਕਰਤਾਰ ਤੋਂ ਇਲਾਵਾ ਕਿਸੇ ਅੱਗੇ ਝੋਲੀ ਨਹੀਂ ਏਡਨੀ ਸਤ ਸੰਗਿਓ ਗੁਰੂ ਨਾਨਕ ਪਾਤਸ਼ਾਹ ਨੇ ਬੜੀਆਂ ਰਹਿਮਤਾਂ ਵਰਤਾਈਆਂ ਜਿਸ ਵੇਲੇ ਭਾਈ ਮਰਦਾਨਾ ਜੀ ਗੁਰਨਾਨਕ ਜੀ ਦੇ ਨਾਲ ਚੱਲੇ ਨਾ ਜਦੋਂ ਗੁਰਨਾਨਕ ਜੀ ਪਤਾ ਕੀ ਕਹਿੰਦੇ ਕਹਿੰਦੇ ਭਾਈ ਮਰਦਾਨਾ ਜੀ ਹੁਣ ਤੁਸੀਂ ਮੇਰੇ ਭਾਈ ਹੋ ਮੇਰੇ ਸਾਥੀ ਹੋ ਵੇਖੋ ਬਾਬਾ ਕਿਵੇਂ ਮਾਨ ਦਿੰਦਾ ਹੈ ਜਿਨ੍ਹਾਂ ਲੋਕ ਕਹਿੰਦੇ ਸਨ ਇਹ ਨੀਵੇਂ ਨੇ ਇਹ ਸ਼ੂਦਰ ਨੇ ਬਾਬੇ ਨੇ ਗੁਰੂ ਨੂੰ ਆਪਣੇ ਗਲ ਦੇ ਨਾਲ ਲਾਇਆ ਆਪਣਾ ਸਾਥੀ ਬਣਾਇਆ ਆਪਣਾ ਭਾਈ ਬਣਾਇਆ ਨੀਚਾ ਅੰਦਰ ਨੀਝ ਜਾਤ ਨੀਤੀ ਹੂੰ ਅਤਨੀਚ ਨਾਨਕ تنਕੇ ਸੰਗ ਸਾਥ ਵੱਡਿਆਂ ਸਿਓ ਕਿਆ ਰੀਸ ਜਿੱਥੇ ਨੀਚ ਸਮਾਲੀਐਨ ਤਿੱਥੇ ਨਦਰ ਤੇਰੀ ਬਖਸ਼ੀਸ਼ ਜਦੋਂ ਗੁਰਨਾਨਕ ਪਾਤਸ਼ਾਹ ਜੀ ਤੇ ਚੱਲੇ ਨਾ ਅੱਖ ਲਗੇ ਮਰਦਾਨਾ ਜੀ ਹੁਣ ਤੁਸੀਂ ਮੇਰੇ ਭਾਈ ਹੋ ਮੇਰੇ ਸਾਥੀ ਹੋ ਅੱਜ ਤੋਂ ਮੈਂ ਰੁਮਾ ਦੀ ਬੇਦਵੀ ਨਹੀਂ ਕਰਨੀ ਪਾਪ ਕੇ ਸੰਤੂ ਕਟਾਉਣਾ ਨਹੀਂ ਦੂਸਰਾ ਪਿੱਛੇ ਜਲਾਤ ਜਾ ਕੇ ਨਾਮ ਦਾ ਅਭਿਆਸ ਕਰਨਾ ਹੈ ਨਾਮ ਦਾ ਅਭਿਆਸ ਸ਼ਬਦ ਦਾ ਅਭਿਆਸ ਕਰਨਾ ਹੈ ਔ ਗੁਰਮੁਖ ਮੇਰੀ ਵੀ ਭਾਵਨਾ ਬਣੀ ਇੱਕ ਦੋ ਮਿੰਟ ਅਸੀਂ ਵੀ ਹਾਜ਼ਰੀ ਲਗਾਈਏ ਗੁਰੂ ਨਾਨਕ ਜੀ ਦੇ ਪਿਆਰ ਦੇ ਵਿੱਚ ਭਾਈ ਮਰਦਾਨਾ ਜੀ ਦੇ ਪਿਆਰ ਦੇ ਵਿੱਚ ਜਿਹਨੇ ਇੱਥੇ ਬੈਠੇ ਹੋ ਜਿਹਨੇ ਘਰਾਂ ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ ਅੱਜ ਗੁਰੂ ਨਾਨਕ ਜੀ ਦੇ ਪਿਆਰ ਦੇ ਵਿੱਚ ਆਓ 2 ਮਿੰਟ ਬੜੀਏ ਜੀ ਫਿਰ ਨਾਲ ਨਾਲ ਜਿਵੇਂ ਸਤ ਗੁਰੂ ਦੀ ਕਿਰਪਾ ਕਰਨਗੇ ਸੇਵਾ ਲੈਣਗੇ ਸਤ ਨਾਮ ਵਾਹਿ ਗੁਰੂ ਸਤ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦੂਸਰਾ ਬਚਨ ਕੀਤਾ ਗੁਰੂ ਨਾਨਕ ਜੀ ਨੇ ਭਾਈ ਮਰਦਾਨਾ ਜੀ ਨੂੰ ਪਿਛਲ ਰਾਤ ਜਾ ਕੇ ਨਾਮ ਦਾ ਅਭਿਆਸ ਕਰਨਾ ਹੈ, ਸ਼ਬਦੀ ਕਮਾਈ ਕਰਨੀ ਹੈ। ਤਾਂ ਅਗਲਾ ਬਚਨ ਕੀਤਾ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਭਾਈ ਮਰਦਾਨਾ ਜੀ ਆਏਗੇ ਅਤਿੱਥੀ ਦੀ ਗੁਰਮਖਾਂ ਦੀ ਹੱਥੀ ਸੇਵਾ ਕਰਨੀ ਹੈ ਆਹ ਸਤਸੰਗਿਓ ਜਿਸ ਵੇਲੇ ਗੁਰਨਾਨਕ ਬਾਦਸ਼ਾਹ ਫਿਰ ਭਾਈ ਮਰਦਾਨਾ ਜੀ ਨੂੰ ਲੈ ਕੇ ਉਦਾਸੀਆਂ ਤੇ ਚੱਲੇ ਨਾ ਜਦੋਂ ਇਦੋਂ ਜੋ ਸੱਚੇ ਸੌਦੇ ਦਾ ਹਿਸਾਬ ਸਰਾ ਦੇ ਦਿੱਤਾ ਨੌਕਰੀ ਛੱਡਦੀ ਆ ਕਿਹਾ ਹੁਣ ਉਸ ਅਕਾਲ ਪੁਰਖ ਦੀ ਨੌਕਰੀ ਕਰਨੀ ਹੈ ਉਸ ਵਾਹਿਗੁਰੂ ਦੀ ਨੌਕਰੀ ਕਰਨੀ ਹੈ ਹੁਣ ਫਾਗਾਂ ਵਾਲਿਓ ਫਿਰ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਜੀ ਨੇ ਬਾਬਾ ਫਰੰਦੇ ਦੇ ਗੋਲ ਭੇਜਿਆ ਜਾ ਮਰਦਾਨਾ ਜੀ ਬੇਬੇ ਕੋਲੋਂ ਪੈਸੇ ਲੈ ਲੋ ਉੱਥੇ ਭਾਈ ਫਰੰਦੇ ਦੇ ਕੋਲ ਰਵਾਬ ਲੈ ਕੇ ਆਓ ਭਾਈ ਮਰਦਾਨਾ ਜੀ ਬੀਬੇ ਨਾਨਕੀ ਦੇ ਕੋਲ ਗਏ ਗੁਰੂ ਨਾਨਕ ਜੀ ਕਹਿੰਦੇ ਨੇ ਕਿ ਬੀਬੇ ਕੋਲ ਪੈਸੇ ਲੈ ਲੋ ਤਰਵਾਬ ਲੈ ਕੇ ਆਓ ਬੀਬੇ ਨਾਨਕੀ ਬੜੇ ਖੁਸ਼ ਹੋਏ ਸ਼ੁਕਰ ਹੈ ਮੇਰੇ ਵੀਰ ਨੇ ਇਹ ਰਵਾਬ ਦੀ ਸੇਵਾ ਮੇਰੀ ਝੋਲੀ ਚ ਪਾਈ ਸ਼ੁਕਰ ਸਤ ਸੰਗਿਓ ਬਾਬੇ ਨਾਨਕੀ ਨੇ ਖੁਸ਼ ਹੋ ਕੇ ਭਾਈ ਮਰਦਾਨਾ ਜੀ ਨੂੰ ਮਾਇਆ ਦਿੱਤੀ ਪੈਸੇ ਦਿੱਤੇ ਸਤ ਸੰਗਿਓ ਜਦੋਂ ਬਾਬੇ ਫਰੰਦੇ ਦੇ ਕੋਲ ਭਾਈ ਮਰਦਾਨਾ ਜੀ ਗਏ ਉਹ ਪਹਿਲਾਂ ਉਡੀਕਦਾ ਪਿਆ ਸੀ ਰਵਾਬ ਦਿੱਤੀ ਭਾਈ ਮਰਦਾਨਾ ਜੀ ਆਖ ਲੱਗੇ ਵੀ ਇਹਦੀ ਭੇਟਾ ਕੀ ਹੈ ਤੋ ਉਸ ਵੇਲੇ ਸਤਸੰਗਿਓ ਭਾਈ ਫਿਰੰਦਾ ਜੀ ਅੱਖ ਲੱਗੇ ਭਾਈ ਮਰਦਾਨਾ ਜੀ ਇਹਦੀ ਕੋਈ ਭੇਟਾ ਨਹੀਂ ਤੇ ਭਾਈ ਮਰਦਾਨਾ ਜੀ ਸੋਚਦੇ ਨੇ ਸ਼ਾਇਦ ਕੀਮਤ ਜ਼ਿਆਦੀ ਹੋਵੇ ਮੇਰੇ ਕੋਲ ਮਾਇਆ ਘੱਟ ਤੇ ਦੇਖਿਆ ਇਹਦੀ ਕੋਈ ਭੇਟਾ ਨਹੀਂ ਕਿਤੇ ਦੱਸੋ ਜੀ ਇਹ ਗੁਰਨਾਨਕ ਜੀ ਨੇ ਭੇਜਿਆ ਕਿੰਨੀ ਭੇਟਾ ਹੈ ਦੀ ਤੇ ਉਸ ਵੇਲੇ ਭਾਈ ਫਰੰਦਾ ਜੀ ਨੇ ਦੋਵੇਂ ਹੱਥ ਜੋੜਦੇ ਆਖਿਆ ਫੇ ਮਰਦਾਨਾ ਜੀ ਇਹਦੀ ਭੇਟਾ ਇਹੋ ਹੀ ਐ ਇਹਦੀ ਭੇਟਾ ਇਹੋ ਹੀ ਐ ਕਿ ਇਹ ਰਬਾਬ ਕੇਵਲ ਤੇ ਕੇਵਲ ਗੁਰੂ ਨਾਨਕ ਜੀ ਦੇ ਨਾਲ ਵਜਾਉਣੀ ਹੈ ਗੁਰੂ ਨਾਨਕ ਤੋਂ ਇਲਾਵਾ ਕਿਸੇ ਬੰਦੇ ਦੀ ਖੁਸ਼ਾਮਦ ਨਹੀਂ ਕਰਨੀ ਇਹ ਰਬਾਬ ਦੇ ਨਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਪਵ ਇਸ ਨਬਾਬ ਦੇ ਨਾਲ ਕੇਵਲ ਤੇ ਕੇ ਪਰਮੇਸ਼ਰ ਦੀ ਸਿਫਤ ਕਰਨੀ ਹੈ ਉਸ ਨਿਰੰਕਾਰ ਦੀ ਸਿਫਤ ਕਰਨੀ ਹੈ ਕਿਸੇ ਬੰਦੇ ਦੀ ਖੁਸ਼ਾਮਦ ਨਹੀਂ ਕਰਨੀ ਇਹ ਨਬਾਬ ਦੇ ਨਾਲ ਆਹਾਹਾ ਗੁਰਨਾਨਕ ਪਾਤਸ਼ਾਹ ਦੇ ਨਾਲ ਭਾਈ ਮਰਦਾਨਾ ਜੀ ਉਦਾਸੀਆਂ ਵਲੇ ਬੜੀਆਂ ਵੱਡੀਆਂ ਵੱਡੀਆਂ ਸਮਾਵਾਂ ਨਿਭਾਉਂਦੇ ਨੇ ਤਕਰੀਬਨ 5 ਦਹਾਕੇ ਤੋਂ ਵੱਧ ਸਮਾਂ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਭਾਈ ਮਰਦਾਨਾ ਜੀ ਨੇ ਬਤੀਤ ਕੀਤਾ ਪੰਜ ਦਹਾਕੇ ਤੋਂ ਵੱਧ ਮਾਤਾ ਜੀ ਨੇ ਜਨਮ ਦਿੱਤਾ ਹੈ ਕਰਤਪਿਤਾ ਜੀ ਵੀ ਨੇ ਸਤਕੁਤੇ ਮੈਲ ਮਾਤਾ ਸੁਲੱਖਣੀ ਜੀ ਵੀ ਨੇ ਬੇਬੇ ਨਾਨਕੀ ਜੀ ਵੀ ਨੇ ਪਰ ਕਿਸੇ ਨੇ ਗੁਰਮਖੋ ਇੰਨਾ ਸਮਾਂ ਨਹੀਂ ਗੁਰੂ ਨਾਨਕ ਪਾਤਸ਼ਾਹ ਦਾ ਬਤੀਤ ਕੀਤਾ ਜਿੰਨਾ ਭਾਈ ਮਰਦਾਨਾ ਜੀ ਨੇ ਕੀਤਾ ਹੈ ਗੁਰਨਾਨਕ ਪਾਸ਼ਾ ਬੜਾ ਲਾਡ ਕਰਦੇ ਸਨ ਬੜਾ ਪਿਆਰ ਕਰਦੇ ਸਨ ਭਾਈ ਮਰਦਾਨਾ ਜੀ ਨਾਲ ਤੇ ਭਾਈ ਮਰਦਾਨਾ ਜੀ ਬੜਾ ਲਾਡ ਕਰਦੇ ਸਨ ਜਦੋਂ ਗੁਰਨਾਨਕ ਪਾਸ਼ਾ ਬਗਦਾਦ ਜਾ ਰਹੇ ਨੇ ਨਾ ਅੱਗੇ-ਅੱਗੇ ਗੁਰਨਾਨਕ ਪਾਸ਼ਾ ਜੀ ਨੇ ਤੇ ਪਿੱਛੇ-ਪਿੱਛੇ ਭਾਈ ਮਰਦਾਨਾ ਜੀ ਤੇ ਭਾਈ ਮਰਦਾਨਾ ਜੀ ਦੇ ਅੰਦਰ ਪਤਾ ਨਹੀਂ ਕੀ ਲਾੜ ਆਇਆ ਤੇ ਬਾਬੇ ਦਾ ਚੋਲਾ ਫੜ ਲਿਆ ਪਿੱਛੋਂ ਤੇ ਗੁਰਨਾਨਕ ਪਾਸ਼ਾ ਖਲੋਗੇ ਕਹਿੰਦੇ ਭਾਈ ਮਰਦਾਨਾ ਜੀ ਚੋਲਾ ਕੇ ਫੜ ਲਿਆ ਜੀ ਕੀ ਗੱਲ ਹੱਥ ਜੋੜ ਲੇ ਕਹਿੰਦੇ ਬਾਬਾ ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਬਹੁਤਾ ਅੰਤਰ ਨਹੀਂ ਆਹਾ ਆਹਾ ਕੀ ਆਖਿਆ ਬੋਲੋ ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਬਹੁਤਾ ਅੰਤਰ ਨਹੀਂ ਬਾਬਾ ਤੈ ਖੁਦਾ ਦਾ ਢੂਮ ਹਾਂ ਤੇਰਾ ਢੂਮ ਬਾਬਾ ਮੇਰਾ ਕਹਾ ਖੁਦਾ ਕਰਤਾ ਹੈ ਮੇਰਾ ਕਹਾ ਤੂੰ ਕਰਤਾ ਹੈ ਬਾਬਾ ਤੈ ਖੁਦਾ ਕੋ ਦੇਖਿਆ ਹਉ ਤੁਦ ਨੂੰ ਦੇਖਿਆ ਵੇਖੋ ਕਿੱਡਾ ਪਿਆਰ ਕਿੱਡਾ ਲਾੜ ਗੁਰੂ ਨਾਨਕ ਬਾਪਾ ਜੀ ਕਹਿੰਦੇ ਭਾਈ ਮਰਦਾਨਾ ਜੀ ਕਹਿਣਾ ਕੀ ਚਾਹੁੰਦੇ ਹੋ ਖੁੱਲ ਕੇ ਅੱਖੋ ਬਾਬਾ ਤੇਰੇ ਵਿੱਚ ਤੇ ਮੇਰੇ ਵਿੱਚ ਬਹੁਤਾ ਅੰਤਰ ਨਹੀਂ ਤੈ ਖੁਦਾ ਨੂੰ ਦੇਖਿਆ ਹਉ ਤੁਦ ਨੂੰ ਦੇਖਿਆ ਤੇ ਖੁਦਾ ਨੂੰ ਪਾਇਆ ਹਉ ਤਦਨੂ ਪਾਇਆ ਤੇਰਾ ਕਹਾ ਖੁਦਾ ਕਰਤਾ ਹੈ ਮੇਰਾ ਕਹਾ ਤੂੰ ਕਰਤਾ ਹੈ ਬਾਬਾ ਕ ਬੇਨਤੀ ਹੈ ਤੇਰੇ ਚਰਨਾਂ ਦੇ ਵਿੱਚ ਕਦੀ ਵਿਛੋੜਾ ਨਾ ਪਾਇਓ ਕਦੀ ਵਿਛੋੜਾ ਨਾ ਪਾਇਓ ਉਸ ਵੇਲੇ ਗੁਰਨਾਣਕ ਪਾਤਸ਼ਾਹ ਜੀ ਕਹਿੰਦੇ ਭਾਈ ਮਰਦਾਨਾ ਜੀ ਤੁਸੀਂ ਮੇਰੇ ਭਾਈ ਹੋ ਤੁਸੀਂ ਮੇਰੇ ਮਿੱਤਰ ਹੋ ਤੁਸੀਂ ਮੇਰੇ ਸਾਥੀ ਹੋ ਭਾਈ ਮਰਦਾਨਾ ਜੀ ਜਿੱਥੇ ਮੇਰਾ ਵਾਸਾ ਹੋਵੇਗਾ ਉੱਥੇ ਹੀ ਤੁਹਾਡਾ ਵਾਸਾ ਹੋਵੇਗਾ ਗੋਲੇ ਸੁਨੇਹਾਲ ਮਤ ਸ੍ਰੀ ਆਕਾਲ ਮੈਂ ਅਖੀਲੀ ਗੱਲ ਕਹਿ ਕੇ ਸਮਾਪਤੀ ਕਰਾਂ ਜੀ ਜਿਸ ਵੇਲੇ ਭਾਈ ਮਰਦਾਨਾ ਜੀ ਦੇ ਅਖੀਲਾ ਸਮਾਏ ਨਾ ਫਿਰ ਕਿ ਸਮਾ ਪੂਰਾ ਸੂਰਾ ਹੁੰਦਾ ਹੈ ਗੁਰਮਖੋ ਕਈ ਕਹਿੰਦੇ ਕੁਰਮਤ ਰਿਆ ਦੇ ਕੰਡੇ ਕਈ ਵਿਦਵਾਨ ਲਿਖਦੇ ਨੇ ਹੁਣ ਕੁਝ ਲਿਖਦੇ ਨੇ ਕਰਤਾਰਪੁਰ ਸਾਹਿਬ ਕਿ 1534 ਦੇ ਵਿੱਚ ਭਾਈ ਮਰਦਾਨਾ ਜੀ ਦਾ ਅਖੀਲਾ ਸਮਾਇਆ ਉਸ ਹਿਸਾਬ ਨਾਲ ਵੇਖੀ ਕਰਤਾਰਪੁਰ ਗੁਰੂ ਨਾਨਕ ਪਾਸ਼ਾ ਜੀ ਗੁਰਨਾਨਕ ਪਾਸ਼ਾ ਜੀ ਭਾਈ ਮਰਦਾਨਾ ਜੀ ਦੇ ਕੋਲ ਨੇ ਜਿਸ ਵੇਲੇ ਭਾਈ ਮਰਦਾਨਾ ਜੀ ਦਾ ਅਖੀਲਾ ਸਮਾਇਆ ਹੈ ਨਾ ਅੱਜ ਆਪਣੇ ਹੱਥਾਂ ਦੇ ਨਾਲ ਲਬਾਬ ਨੂੰ ਸੁੰਦਰ ਕੱਪੜੇ ਤੇ ਬਹਲੀਟਿਆ ਤੇ ਗੁਰਨਾਨਕ ਪਾਸ਼ਾ ਨੂੰ ਜ਼ਬਾਬ ਫਰਾ ਦਿੱਤੀ ਆਪਣਾ ਸਿਰ ਨਾ ਗੁਰਨਾਨਕ ਪਾਤਸ਼ਾਹ ਦੀ ਗੋਦੀ ਜੀ ਰੱਖ ਦਿੱਤਾ ਗੁਰਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਮਰਦਾਨਾ ਜੀ ਤੁਸੀਂ ਮੇਰਾ ਬੜਾ ਸਾਥ ਦਿੱਤਾ ਹੈ ਨਾਲ ਨਾਲ ਪਿਆਰ ਨਾਲ ਮੱਥੇ ਤੇ ਹੱਥ ਫੇਰਦੇ ਨੇ ਗੁਰਨਾਨਕ ਪਾਤਸ਼ਾਹ ਜੀ ਜਿਵੇਂ ਇੱਕ ਪਿਓ ਆਪਣੇ ਪੁੱਤਰ ਨਾਲ ਲਾਡ ਕਰਦਾ ਹੈ ਪਿਆਰ ਨਾਲ ਹੱਥ ਫੇਰਦੇ ਨੇ ਤੇ ਗੁਰਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਮਰਦਾਨਾ ਜੀ ब्राह्मण ਵਾਂਗੂ ਤੁਹਾਡੇ ਸਰੀਰ ਨੂੰ ਜਲ ਪੜਵਾ ਕਰੀਏ ਜਾਂ ਇਹਦਾ ਸਸਕਾਰ ਕਰੀਏ ਜਾਂ ਹਵਾ ਦੇ ਵਿੱਚ ਛੱਡ ਦਈਏ ਤੇ ਜਾਂ ਤੁਹਾਡੀ ਕਬਰ ਬਣਾ ਦਈਏ ਭਾਈ ਮਰਦਾਨਾ ਜੀ ਦੋਵੇਂ ਹੱਥ ਜੁਲਲੇ ਬਾਬਾ ਇਹ ਸਰੀਰ ਦੀ ਕਬਰ ਤੋਂ ਕੱਢ ਕੇ ਇਹ ਚਮੜੇ ਦੀ ਕਬਰ ਤੋਂ ਕੱਢ ਕੇ ਹੁਣ ਪੱਥਰਾਂ ਦੀ ਕਬਰ ਤੇ ਪਾਉਣ ਲੱਗਾ ਨਹੀਂ ਬਾਬਾ ਉਹ ਮਰਦਾਨੇ ਤੈਨੂੰ ਮਸ਼ਹੂਰ ਕਰਦੀਏ ਲੋਕ ਤੇਰੀ ਕਬਰ ਤੇ ਆਇਆ ਕਰਨਗੇ ਤੇਰੀ ਪੂਜਾ ਕਰਿਆ ਕਰਨਗੇ ਨਹੀਂ ਬੱਬਾ ਹੁਣ ਇਹ ਸਰੀਰ ਦੀ ਕਬਰ ਤੋਂ ਕੱਢ ਕੇ ਪੱਥਰਾਂ ਦੀ ਕਬਰ 'ਚ ਨਾ ਪਾਈ ਬੱਬਾ ਇੱਕੋ ਹੀ ਬੇਨਤੀ ਹੈ ਮੈਨੂੰ ਆਪਣੇ ਚਰਨਾਂ ਵਿੱਚ ਰੱਖੀ ਬਸ ਮੈਨੂੰ ਆਪਣੇ ਚਰਨਾਂ ਵਿੱਚ ਰੱਖੀ ਗੁਰਨਾਨਕ ਬਾਦਸ਼ਾਹ ਦੇ ਅੰਦਰ ਪਿਆਰ ਆਇਆ ਆਖਣ ਲਗੇ ਭਾਈ ਮਰਦਾਨਾ ਜੀ ਤੁਸੀਂ ਮੇਰੇ ਸਾਥੀ ਹੋ ਤੁਸੀਂ ਮੇਰੇ ਭਾਈ ਹੋ ਭਾਈ ਮਰਦਾਨਾ ਜੀ ਕੀ ਕਹਿੰਦੇ ਹੋ ਸਤਿਗੁਰੂ ਮੈਨੂੰ ਆਪਣੇ ਚਰਨਾਂ 'ਚ ਰੱਖਿਓ ਤੇ ਉਸ ਵੇਲੇ ਗੁਰਨਾਨਕ ਬਾਦਸ਼ਾਹ ਜੀ ਕਹਿੰਦੇ ਭਾਈ ਮਰਦਾਨਾ ਜੀ ਤੁਸੀਂ ਤਾਂ ਮੇਰੇ ਹਿਰਦੇ 'ਚ ਹੋ ਤੁਹਾਡਾ ਵਾਸਾ ਮੇਰੇ ਹਿਰਦੇ ਵਿੱਚ ਹੋਵੇਗਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਭਾਈ ਮਰਦਾਨਾ ਜੀ ਦੇ ਫਿਰ ਗੁਰਮੁਖੋ ਸਤ ਗੁਰ ਦੀ ਗੋਦ ਵਿੱਚ ਆਪਣੇ ਪ੍ਰਾਨ ਤਿਆਗ ਦਿੱਤੇ ਸਤ ਗੁਰ ਦੇ ਦਰਸ਼ਨ ਕਰਦੇ ਆ ਕਰਦੇ ਆ ਇਹ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ ਅੱਜ ਗੁਰਨਾਨਕ ਬਾਦਸ਼ਾਹ ਜੀ ਉਹ ਕੱਪੜੇ ਦੇ ਡੇਟੀ ਦਵਾਬ ਲੈ ਕੇ ਜਦੋਂ ਆਏ ਇਧਰੋਂ ਭਾਈ ਮਰਦਾਨਾ ਜੀ ਦੇ ਪੁੱਤਰ ਭਾਈ ਰਜਾਦਾ ਜੀ ਭਾਈ ਸਜਾਦਾ ਜੀ ਨੂੰ ਬੁਲਾਇਆ ਵੇਖਦੇ ਨੇ ਅੱਬੂ ਕਿੱਥੇ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੁਹਾਡਾ ਅੱਬੂ ਆਪਣੇ ਘਰ ਚਲਾ ਗਿਆ ਹੈ ਉਹ ਵਿਰਾਗ ਕਰਨ ਲੱਗੇ ਤੇ ਗੁਰੂ ਨਾਨਕ ਜੀ ਕਹਿੰਦੇ ਵਿਰਾਗ ਨਾ ਕਰੋ ਜਿਹੜੇ ਆਪਣੇ ਘਰ ਚ ਲਈ ਜਾਂਦਾ ਉਹਨਾਂ ਵਾਸਤੇ ਵਿਰਾਗ ਨਹੀਂ ਕਰੀਦਾ ਤੇ ਭਾਈ ਸਜਾਦਾ ਜੀ ਨੂੰ ਆਖਣ ਲੱਗੇ ਗੁਰੂ ਨਾਨਕ ਪਾਤਸ਼ਾਹ ਜੀ ਮੰਗੋ ਕੀ ਮੰਗਦੇ ਹੋ ਤੋਸਵਲੇ ਆਖਿਆ ਭਾਈ ਸੁਜਾਦਾ ਜੀ ਨੇ ਫਿਰ ਗੁਰਨਾਨਕ ਬਾਦਸ਼ਾਹ ਜੀ ਫਿਰ ਜਿਹੜੀ ਦਾਤ ਤੁਸੀਂ ਮੇਰੇ ਅੱਬੂ ਨੂੰ ਦਿੱਤੀ ਸੀ ਨਾ ਉਹ ਦਾਤ ਅੱਜ ਮੇਰੀ ਝੋਲੀ 'ਚ ਪਾ ਦਿਓ ਪਾਪ ਅਰਬਾਬ ਮੇਰੀ ਝੋਲੀ 'ਚ ਪਾ ਦਿਓ ਗੁਰਨਾਨਕ ਬਾਸ਼ਾ ਨੇ ਆਪਣੇ ਮੁਬਾਰਕ ਹੱਥਾਂ ਨਾਲ ਬਾਪ ਤੋਂ ਕਪੜਾ ਲਾਇਆ ਭਾਈ ਸੁਜਾਦਾ ਨੇ ਦੁਬਾਰਾ ਫਰਾਈ ਆਖਿਆ ਸੁਜਾਦਿਆ ਫਿਰ ਚੱਲ ਅੱਜ ਤੇਰੇ ਅੱਬੂ ਦੀ ਯਾਦ ਵਿੱਚ ਮੇਰੇ ਮਿੱਤਰ ਮੇਰੇ ਸਾਥੀ ਮੇਰੇ ਭਾਈ ਦੀ ਯਾਦ ਚ ਕੀਰਤਨ ਕਰੀਏ ਉੱਥੇ ਫਿਰ ਗੁਰਨਾਨਕ ਬਾਦਸ਼ਾਹ ਜੀ ਨੇ ਆਪਣੇ ਸਾਥੀ ਭਾਈ ਮਰਦਾਨਾ ਜੀ ਆਪਣੇ ਮਿੱਤਰ ਭਾਈ ਮਰਦਾਨਾ ਜੀ ਦੀ ਯਾਦ ਚ ਫਿਰ ਕੀਰਤਨ ਕੀਤਾ ਗੁਰਮਖੋ ਮੇਰੇ ਕਹਿੰਦਾ ਇਸ਼ਾਰਾ ਸਮਝਿਓ ਭਾਈ ਮਰਦਾਨਾ ਜੀ ਨੇ ਤਕਰੀਬਨ 53 ਸਾਲ ਦਾ ਸਮਾਂ ਗੁਰਨਾਨਕ ਪਾਤਸ਼ਾਹ ਜੀ ਨਾਲ ਬਤੀਤ ਕੀਤਾ ਪੰਜ ਦਹਾਕਿਆਂ ਤੋਂ ਵੱਧ ਸਮਾਂ ਗੁਰਨਾਨਕ ਪਾਸ਼ਾ ਦੇ ਨਾਲ ਬਤੀਤ ਕੀਤਾ ਭਾਈ ਗੁਰਦਾਸ ਜੀ ਕਹਿੰਦੇ ਇੱਕ ਬਾਬਾ ਆਕਾਲ ਰੂਪ ਦੂਜਾ ਰਬਾਬੀ ਮਰਦਾਨਾ ਭਲਾ ਰਬਾਬ ਵਜਾਇੰਦਾ ਮਜਲਿਸ ਮਰਦਾਨਾ ਮੀਰਾਸੀ ਤੇ ਫੇ ਗੁਰਨਾਨਕ ਪਾਸ਼ਾ ਨੇ ਆਪਣੇ ਹਿਰਦੇ 'ਚ ਵਸਾ ਲਿਆ ਆਖਿਆ ਸੀ ਜਿੱਥੇ ਮੇਰਾ ਵਾਸਾ ਉੱਥੇ ਤੇਰਾ ਵਾਸਾ ਵਿਹਾਗੜੇ ਕੀ ਵਾਰ ਦੇ ਵਿੱਚ ਫੇ ਗੁਰਗ੍ਰੰਥ ਸਾਹਿਬ ਜੀ ਸਤਗੁਰੂ ਨੇ ਸ਼ਬਦ ਉਚਾਰਨ ਕੀਤਾ ਸਲੂਕ ਮਰਦਾਨਾ ਪਹਿਲਾ ਆਖਿਆ ਸੀ ਨਾ ਮਰਦਾਨਿਆਂ ਜਿੱਥੇ ਮੇਰਾ ਵਾਸਾ ਹੋਵੇਗਾ ਉੱਥੇ ਹੀ ਤੇਰਾ ਵਾਸਾ ਹੋਵੇਗਾ ਗੁਰਨਾਨਕ ਬਾਦਸ਼ਾਹ ਸ਼ਬਦ ਨੇ ਭਾਈ ਮਰਦਾਨਾ ਜੀ ਸੁਰਤ ਨੇ ਗੁਰਮੁਖੋ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਆਓ ਗੁਰਮੁਖੋ ਅਗਾਂ ਨਹੀਂ ਜਾਂਦੇ ਦਾਸ ਦੀਆ ਭੁੱਲਾਂ ਬਖਸ਼ੋ ਜੀ ਸੰਗਤ ਬਖਸ਼ਣ ਯੋਗ ਹੈ ਭਾਈ ਸਦਾ ਧੰਨਵਾਦ ਇਹਨਾਂ ਨੇ ਤੁਹਾਡੇ ਦਰਸ਼ਨ ਕਰਾਏ ਵਿਸ਼ੇਸ਼ ਧੰਨਵਾਦ ਸ਼ਬਦ ਗੁਰੂ ਜਗੋ ਜਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਗੁਰੂ ਮਿਹਰ ਕਰਨ ਬਖਸ਼ਿਸ਼ ਕਰਨ ਅਰਦਾਸ ਕਰੇ ਆਉਣ ਵਾਲੇ ਸਮੇਂ ਸਤਿਗੁਰ ਨਿਮਰਤਾ ਨਰਵੈਰਤਾ ਦੇ ਨਾਲ ਆਪ ਹੀ ਸਿਰ ਤੇ ਹੱਥ ਲਾ ਕੇ ਚੜ੍ਹਦੀ ਕਲਾ ਸੇਵਾ ਲੈਣ ਆਉ ਦੱਸ ਦੇ ਭੁਲਾ ਬਖਸ਼ੋ ਜੀ ਬਖਸ਼ ਦਿਓ ਦਿਓ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ